ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਸਤਿਗੁਰੂ ਦਾ ਭਾਣਾ ਹੈ, ਕਿਉਂਕਿ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਤੱਤੀ ਤਵੀ ਤੇ ਵੀ ਬੈਠ ਕੇ ਵੀ ਇਹ ਗੱਲ ਕਹਿ ਦਿੱਤੀ ਸੀ, ਤੇਰਾ ਕੀਆ ਮੀਠਾ ਲਾਗੈ। ਸੋ ਵਾਹਿਗੁਰੂ ਦੇ ਭਾਣੇ ਦੇ ਮੁਤਾਬਕ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਦੇ ਵਿੱਚ ਐਸੇ ਮਹਾਂਪੁਰਸ਼ਾਂ ਵਾਸਤੇ ਕਹਿੰਦੇ ਨੇ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸਾਡੇ ਹਲਕੇ ਦੀ, ਇਲਾਕੇ ਦੀ, ਮਾਲਵੇ ਦੀ ਮਸ਼ਹੂਰ ਪਵਿੱਤਰ ਸਥਾਨ ਟੱਲੇਵਾਲਾ, ਜਿਸ ਸਥਾਨ ਨੂੰ ਬਾਬਾ ਸੁੰਦਰ ਸਿੰਘ ਕੈਨੇਡੀਅਨ ਨੇ, ਜਿਸ ਸਥਾਨ ਨੂੰ ਸੰਤ ਬਾਬਾ ਲਾਲ ਸਿੰਘ ਜੀ ਨੇ ਇੱਥੇ ਨਾਮ ਜਪ ਕੇ ਸਰਸਬਜ਼ ਕੀਤਾ। ਤਕਰੀਬਨ ਅਰਸਾ ਪੰਤਾਲੀ ਸਾਲ ਤੋਂ ਪਹਿਲਾਂ ਸੰਤ ਬਾਬਾ ਕਰਨੈਲ ਸਿੰਘ ਜੀ ਟੱਲੇਵਾਲ ਵਾਲੇ ਮਹਾਂਪੁਰਸ਼, ਜਿਹੜੇ ਸੰਤ ਬਾਬਾ ਭਾਨ ਸਿੰਘ ਜੀ ਭਦੌੜ ਵਾਲੇ ਬ੍ਰਹਮ ਗਿਆਨੀ ਦੇ ਸੇਵਾਦਾਰ ਸਨ, ਇਸ ਸਥਾਨ ਦੇ ਉੱਤੇ ਆ ਕੇ ਉਹਨਾਂ ਨੇ ਸੇਵਾ ਸੰਭਾਲ ਸ਼ੁਰੂ ਕੀਤੀ। ਅੱਜ ਅੰਮ੍ਰਿਤ ਵੇਲੇ ਤਕਰੀਬਨ ਅੱਠ ਵਜੇ ਦੇ ਕਰੀਬ ਉਹ ਆਪਣਾ ਜਿਹੜਾ ਪੰਚ ਭੂਤਕ ਸਰੀਰ ਆ, ਇਹ ਜਿਹੜਾ ਚੋਲਾ ਬਦਲ ਕੇ ਸੱਚਖੰਡ ਦਾ ਪਿਆਨਾ ਕਰ ਗਏ ਹਨ। ਸੋ ਬਹੁਤ ਸੰਗਤਾਂ ਉਹਨਾਂ ਦੇ ਦਰਸ਼ਨ, ਪਾਰਥਿਵ ਸਰੀਰ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਨੇ। ਜੇ ਸੰਤ ਬਾਬਾ ਜੀ ਦੀ ਪਰਉਪਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਜੋ ਇੱਕ ਅਸਲੀ ਸੰਤ ਜਿਨ੍ਹਾਂ ਜਿ- ਜਿਵੇਂ ਸੰਤ ਬਾਬਾ ਅਤਰ ਸਿੰਘ ਮਹਾਰਾਜ ਦਾ ਵੱਡਾ ਨਾਂ ਇਸੇ ਕੌਮ ਦੇ ਵਿੱਚ, ਇਹਨਾਂ ਨੇ ਵੀ ਉਸ ਪੈਟਰਨ ਦੇ ਉੱਤੇ ਅਕਾਲ ਅਕੈਡਮੀ ਬਣਾ ਕੇ ਜਿਹੜੀ ਵਿੱਦਿਆ ਸੀਗੀ ਉਹ ਲੋਕਾਂ ਨੂੰ ਨੋ ਲਾਸ ਨੋ ਪ੍ਰੋਫਿਟ ਦੇ ਉੱਤੇ ਵਿੱਦਿਆ ਦਿੱਤੀ। ਇਹ ਗੁਰੂ ਘਰਾਂ ਦੀ ਬਹੁਤ ਵੱਡੀ ਸੇਵਾ ਕਰਵਾਈ। ਸੋ ਉਹ ਚਲੇ ਗਏ ਨੇ। ਕੱਲ੍ਹ ਨੂੰ ਉਹਨਾਂ ਦਾ ਤਕਰੀਬਨ ਬਾਰਾਂ ਵਜੇ ਦੇ ਕਰੀਬ ਗੁਰਦੁਆਰਾ ਨਹਿਰਵਾਲ ਟੱਲੇਵਾਲ ਸਾਹਿਬ ਟੱਲੇਵਾਲ ਵਿਖੇ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਹੋਣਾ। ਅੱਜ ਉਹਨਾਂ ਦੇ ਸਰੀਰ ਤੇ ਜਿੱਥੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਲਗਾਤਾਰ ਜਾਪ ਹੋ ਰਹੇ ਨੇ। ਮਹਾਂਪੁਰਸ਼ਾਂ ਨੇ ਜਿੱਥੇ ਦੁਨਿਆਵੀ ਵਿੱਦਿਆ ਦਿੱਤੀ, ਉੱਥੇ ਲੋਕਾਂ ਨੂੰ ਜਿਹੜੀ ਅਧਿਆਤਮਿਕ ਵਿੱਦਿਆ ਉਹ ਦੇ ਕੇ ਗੁਰੂ ਦੇ ਨਾਲ ਵੀ ਜੋੜਿਆ। ਸੋ ਉਹਨਾਂ ਦਾ ਬੇਸ਼ੱਕ ਇਹ ਭਾਣਾ ਸੀ, ਭਾਣੇ ਮੁਤਾਬਕ ਹੀ ਇਹ ਆਉਂਦੇ ਨੇ ਮਹਾਂਪੁਰਸ਼, ਉਹਨਾਂ ਦੇ ਭਾਣੇ ਮੁਤਾਬਕ ਹੀ ਇੱਥੋਂ ਸੰਸਾਰ ਤੋਂ ਚਲੇ ਜਾਂਦੇ ਨੇ। ਪਰੰਤੂ ਇਹ ਸੱਚੀ ਗੱਲ ਆ ਕਿ ਇਹਨਾਂ ਦੇ ਮਹਾਂਪੁਰਸ਼ਾਂ ਦੇ, ਅਜਿਹੇ ਮਹਾਂਪੁਰਸ਼ਾਂ ਦੇ ਚਲੇ ਜਾਣ ਦੇ ਨਾਲ ਇੱਕ ਖਲਾਅ ਪੈਦਾ ਹੋ ਗਿਆ। ਅੱਜ ਆ ਜਿਹੜੀ ਚੇਅਰ ਦੇ ਕੋਲੇ, ਉਹਨਾਂ ਦੀ ਕੁਰਸੀ ਦੇ ਕੋਲੇ, ਗੱਦੀ ਕੋਲੇ ਅਸੀਂ ਬੈਠੇ ਹਾਂ, ਅੱਜ ਇਹ ਖਾਲੀ ਮਹਿਸੂਸ ਹੋ ਰਹੀ ਹੈ। ਤੇ ਸਤਿਗੁਰੂ ਕਿਰਪਾ ਕਰਨ ਤੇ ਜਿਹੜਾ ਅੱਗੇ ਉਹਨਾਂ ਨੇ ਆਪਣੇ ਵੱਲੋਂ ਸੇਵਾਦਾਰ ਇੱਥੋਂ ਦੇ ਬਾਬਾ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨੂੰ ਬਾਬਾ ਭਿੰਦਾ ਜੀ ਕਰਕੇ ਜਾਣਦੇ ਹਾਂ, ਉਹਨਾਂ ਨੂੰ ਉਹ ਆਪਣੀ ਹਾਜ਼ਰੀ ਦੇ ਵਿੱਚ ਹੀ ਉਹਨਾਂ ਨੂੰ ਦਸਤਾਰਬੰਦੀ ਕਰਕੇ ਇਸ ਸਥਾਨ ਦੀ ਪਵਿੱਤਰ ਸੇਵਾ ਦੇ ਕੇ ਗਏ ਸਨ। ਸੋ ਅਸੀਂ ਇਹ ਸਮਝਦੇ ਹਾਂ ਕਿ ਮਹਾਂਪੁਰਸ਼ ਕਿਰਪਾ ਕਰਨਗੇ, ਉਹਨਾਂ ਦੇ ਜਿਹੜੇ ਰਹੇ ਕਾਰਜ ਨੇ, ਜੋ ਉਹ ਕਰਨਾ ਚਾਹੁੰਦੇ ਸਨ, ਉਹਨਾਂ ਨੂੰ ਬਾਬਾ ਭੁਪਿੰਦਰ ਸਿੰਘ ਭਿੰਦਾ ਬਾਬਾ ਜੀ ਉਹ ਪੂਰੇ ਕਰਨਗੇ। ਸੋ ਸਾਡੀ ਸਾਰੀ ਸੰਗਤ ਵੈਰਾਗ ਵੀ ਕਰ ਰਹੀ ਹੈ, ਪਰ ਇਹ ਹੁਕਮ ਸੀ ਵਾਹਿਗੁਰੂ ਦਾ, ਉਹਦੇ ਮੁਤਾਬਕ ਮਹਾਂਪੁਰਸ਼ ਗੁਰੂ ਦੇ ਭਾਣੇ ਮੁਤਾਬਕ ਆਏ ਸਨ, ਗੁਰੂ ਦੇ ਭਾਣੇ ਮੁਤਾਬਕ ਹੀ ਚਲੇ ਗਏ ਹਨ। ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਜੋ ਕਹਿੰਦੇ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ, ਆਪ ਰੂਪ ਰੂਪ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੋ ਐਸੇ ਮਹਾਂਪੁਰਸ਼ਾਂ ਨੂੰ ਤਤਵੇ ਤੇ ਫਕੀਰਾਂ ਨੂੰ ਮੈਂ ਸਤ ਸਤ ਵਾਰ-ਵਾਰ ਨਮਸਕਾਰ ਕਰਦਾ ਹਾਂ। ਸਤਿਗੁਰੂ ਕਿਰਪਾ ਕਰੇ, ਸਾਰੀ ਸੰਗਤ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਪਵਿੱਤਰ ਸਥਾਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਗੁਰਮਤਿ ਦੀ ਤੇ ਦੁਨਿਆਵੀ ਵਿੱਦਿਆ ਜਿਹੜੀ ਹੈ ਲੋਕਾਂ ਨੂੰ ਇਲਾਕੇ ਦੇ ਵਿੱਚ ਵੰਡਦਾ ਰਹੇ। ਸੋ ਮੈਂ ਫੇਰ ਸੰਗਤਾਂ ਦਾ ਬਹੁਤ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਬੇਨਤੀ ਵੀ ਕਰਦਾ ਕਿ ਕੱਲ੍ਹ ਨੂੰ ਮਹਾਂਪੁਰਸ਼ਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚ ਕੇ ਆਪਾਂ ਆ ਕੇ ਉਹਨਾਂ ਨੂੰ ਸਾਰੇ ਸ਼ਰਧਾ ਦੇ ਸੁਮਨ ਭੇਟ ਕਰੀਏ, ਆਪਣੀ ਹਾਜ਼ਰੀ ਗੁਰੂ ਦਰਬਾਰ ਦੇ ਵਿੱਚ ਲਵਾਈਏ ਜੀ।